ਐਮਰਜੈਂਸੀ ਲੈਂਡਿੰਗ ਲੱਗਦੀ ਆ ਬਾਈ ਜੀ। ਚਲੋ ਆਪਾਂ ਗੱਲ ਵੀ ਕਰਾਂਗੇ ਫੌਜੀ ਸਾਹਿਬ ਹੋਣਾਂ ਨਾਲ, ਹਜੇ ਤੇ ਚੱਲਣ ਡਏ ਆ। ਪਿੰਡ ਢੋਟੀਆਂ ਦੇ ਵਿੱਚ ਐਮਰਜੈਂਸੀ ਲੈਂਡਿੰਗ ਜਿਹੜੀ ਹੋਈ ਆ ਜਹਾਜ਼ਾਂ ਦੀ, ਤੇ ਬਹੁਤ ਵਧੀਆ ਲੱਗਾ ਵੇਖ ਕੇ। ਹਾਂ, ਕੋਈ ਐਮਰਜੈਂਸੀ ਲੈਂਡਿੰਗ ਲੱਗਣ ਡਈ ਆ, ਐਮਰਜੈਂਸੀ ਲੈਂਡਿੰਗ। ਹਾਂ। ਏਅਰ ਫੋਰਸ ਦੇ ਜਹਾਜ਼, ਆਰਮੀ ਦੇ, ਢੋਟੀਆਂ ਪਿੰਡ ਵਿੱਚ ਜਿਹੜਾ ਸਟੇਡੀਅਮ ਦੇ ਵਿੱਚ ਬਹੁਤ ਇੱਧਰ ਆਏ ਨੇ ਲੋਕ ਵੇਖਣ ਜਹਾਜ਼। ਕੋਈ ਐਮਰਜੈਂਸੀ ਲੈਂਡਿੰਗ ਮੈਨੂੰ ਲੱਗਣ ਡਈ, ਕੋਈ ਐਮਰਜੈਂਸੀ ਲੈਂਡਿੰਗ ਹੋਈ ਆ। ਪਿੰਡ ਦੇ ਲੋਕ ਵੀ ਬਹੁਤ ਪਹੁੰਚ ਚੁੱਕੇ ਨੇ ਵੇਖਣ ਵਾਸਤੇ। ਰਾਮ ਵੀਰੇ, ਆ ਕੀ ਹੋਇਆ ਜੀ? ਉਹ ਕੋਈ ਨਹੀਂ, ਆਪਣੇ ਬੰਦੇ ਆਰਮੀ ਦੇ ਆਪਣੇ ਹੀ ਆ। ਓਏ ਆਪਾਂ ਵੀ ਫੌਜੀ ਰਹੇ ਆ, ਕਿਉਂ?
ਇਹ ਐਮਰਜੈਂਸੀ ਲੈਂਡ ਕੀਤਾ ਇਹਨਾਂ ਨੇ, ਕੋਈ ਪ੍ਰੋਬਲਮ ਆਈ ਪਰਲੇ 'ਚ, ਪ੍ਰੋਬਲਮ ਆਈ ਕੋਈ। ਵਧੀਆ, ਅਸੀਂ ਤਾਂ ਭਰਾਵਾ ਮੈਂ ਡਿੱਗ ਪਿਆ, ਭੱਜ ਕੇ ਭੱਜ ਗਏ।
ਅਸੀਂ ਤੇ ਬਾਈ ਤਾਂ ਭੱਜ ਗਏ ਕਿ ਸਾਨੂੰ ਏਦਾਂ ਲੱਗਾ ਕਿ ਕੋਈ ਜਹਾਜ਼ ਜਿੱਦਾਂ ਡਿੱਗਾ ਵਾ, ਵੀ ਚਲੋ ਹੈਲਪ ਕੀਤੀ ਜਾਵੇ ਜਾ ਕੇ ਮੌਕੇ ਤੇ। ਪਰ ਇਹ ਮੈਨੂੰ ਲੱਗਦਾ ਐਮਰਜੈਂਸੀ ਲੈਂਡਿੰਗ ਆ, ਜਿਹੜਾ ਵੀ ਇੱਥੋਂ ਹਿਸਾਬ ਜਿਹਾ ਆਪਾਂ ਲਾਇਆ ਵਾ, ਐਮਰਜੈਂਸੀ ਲੈਂਡਿੰਗ ਹੋਈ ਆ।
ਚਲੋ ਫਿਰ ਵੀ ਆਪਣੇ ਭਰਾ ਵਾ, ਜੇ ਮੰਨ ਲਓ ਕਿਤੇ ਲੋੜ ਇਨਸਾਨੀਅਤ ਦੇ ਨਾਂ ਤੇ ਕੋਈ ਗੱਲਬਾਤ ਹੁੰਦੀ ਤੇ ਆਪਾਂ ਮੌਕੇ ਤੇ ਹੈਲਪ ਜ਼ਰੂਰ ਕਰਨੀ ਸੀ। ਪਿੰਡ ਦੇ ਵੀ ਇੱਧਰ ਸਾਰੇ ਵੀਰ ਆਏ ਨੇ, ਬੈਠੇ ਨੇ। ਪਿੰਡ ਦੇ ਲੋਕ ਵੀ ਆ ਕੇ ਵੇਖਣ ਡਏ ਨੇ ਉਧਰ ਪਰਲੀ ਸਾਈਡ। ਤੇ ਬਾਕੀ ਗੱਲ ਇਹ ਆ ਵੀ ਕੋਈ ਤਕਨੀਕੀ ਕਾਰਨ, ਚਲੋ ਵੀਰਾਂ ਨੇ ਜਿਹੜਾ ਵੀ ਭਰਾ ਆਏ ਜਿਹੜੇ, ਨੁਕਸਾਨ ਨਾ ਹੋਵੇ, ਉਹਦਾ ਬਚਾਅ ਰਵੇ, ਉਹਦਾ ਕਰਕੇ ਹੁਣ ਫੇਰ ਸ਼ਾਇਦ ਉੱਡਣਗੇ ਫੇਰ। ਬਿੱਲੂ ਕਿੱਦਾਂ? ਉਹ ਇੱਕ ਉੱਡ ਗਿਆ ਬਾਈ, ਇੱਕ ਹੋਰ ਉੱਡਣਾ। ਵੈਸੇ ਭਾਈ ਪਾਇਲਟਾਂ ਦਾ ਦਿਮਾਗ ਬੜਾ ਹੁੰਦਾ, ਇਹਨਾਂ ਨੇ ਵੇਖਿਆ ਖੁੱਲ੍ਹੀ ਜਗ੍ਹਾ, ਇੱਥੇ ਇਹਨਾਂ ਨੇ ਲੈਂਡਿੰਗ ਕੀਤੀ ਆ ਐਮਰਜੈਂਸੀ। ਉਹ ਤੇ ਉੱਡ ਗਿਆ, ਉਹ ਚਲਾ ਗਿਆ। ਗੋਪੀ, ਕੀ ਹਾਲ ਆ? ਇਹ ਐਮਰਜੈਂਸੀ ਕੋਈ ਲੈਂਡਿੰਗ ਹੋਈ ਇਹਨਾਂ ਦੀ। ਇਹ ਇੱਕ ਹੋਰ ਖਲੋਤਾ ਵੀ ਸ਼ਾਇਦ ਉੱਡੂਗਾ। ਚਲੋ ਆਪਣੇ ਭਰਾ, ਫੌਜੀ ਭਰਾ ਹੀ ਆ ਕੋਈ। ਹੈਂ? ਹੈਂ, ਕਿੱਧਰ? ਆ ਸਤਨਾਮ ਕਹਿੰਦਾ ਗੁਪਤੇ ਵਾਲਿਆਂ ਕੋਲ ਸਪੇਅਰ ਪਾਰਟ ਲੈਣ ਗਏ ਆ ਤਰਨ ਤਾਰਨੋਂ। ਹੈਂ? ਬਿੱਲੂ ਕਹਿੰਦਾ ਜਹਾਜ਼ਗੜ੍ਹ ਗਏ ਸਪੇਅਰ ਪਾਰਟ ਲੈਣ। ਆ ਜਾਓ, ਆ ਜਾਓ ਪ੍ਰਧਾਨ ਜੀ, ਤੁਸੀਂ ਦੂਰ ਕਿਉਂ ਖਲੋਤੇ? ਤੁਸੀਂ ਆਪਣਾ ਯੋਗਦਾਨ ਜ਼ਰੂਰ ਦਿਓ। ਉਹ ਮੈਂ ਤਾਂ ਤਾਂ ਆਇਆ, ਮੈਂ ਕਿਹਾ ਜਹਾਜ਼ ਡਿੱਗ ਪਿਆ ਕਿਤੇ, ਮੈਨੂੰ ਕਿਸੇ ਨੇ ਕਿਹਾ ਜਹਾਜ਼ ਡਿੱਗ ਪਿਆ ਹੈ। ਇਹ ਕੋਈ ਫਾਲਟ ਪਿਆ ਨਾ। ਆਹੋ, ਤੇ ਮੈਨੂੰ ਫਿਰ ਮੈਂ ਕਿਹਾ ਵੀ ਐਮਰਜੈਂਸੀ ਲੈਂਡਿੰਗ ਲੱਗਦੀ। ਫਿਰ ਵੀ ਪਿੰਡ ਦੀ ਖਬਰ ਤਾਂ ਰੱਖਣੀ ਪੈਣੀ ਭਰਾ। ਚਲੋ, ਸਾਰੇ ਸੁੱਖ ਸੁੱਖ ਜੁਗ ਜੁਗਾਂ ਨਾਲ ਜੀਣ। ਅਸੀਂ ਤੇ ਚਲੋ ਬਹੁਤ ਜਹਾਜ਼ ਸ਼੍ਰੀਨਗਰ ਸਾਈਡ ਰਹੇ, ਉੱਥੇ ਵੇਖਿਆ ਜਹਾਜ਼। ਤੇ ਆ ਪਿੰਡ ਦੇ ਆਏ ਬੰਦੇ ਇੱਧਰ, ਲੋਕ ਵੇਖਣ ਡਏ ਆ। ਬਸ ਹੁਣ ਉੱਡਣ ਵਾਲਾ ਲੱਗਦਾ ਮੈਨੂੰ, ਐਮਰਜੈਂਸੀ ਲੈਂਡਿੰਗ ਸੀ। ਐਮਰਜੈਂਸੀ ਲੈਂਡਿੰਗ ਕਰਕੇ ਜਿਹੜਾ ਚਲੋ ਇਹ ਵੀ ਭਰਾ ਆਪਣੇ ਸੁੱਖ ਸੁੱਖਾਂ ਨਾਲ ਆਪਣੇ ਜਿੱਥੇ ਜਿੱਥੇ ਡਿਊਟੀ ਲੱਗੀ ਉੱਥੇ ਜਾਣ। ਇਹਨਾਂ ਦੇ ਵੀ ਬੱਚੇ ਆ, ਪਰਿਵਾਰ ਆ ਪਿੱਛੇ, ਉਹ ਉਡੀਕਦਾ ਇਹਨਾਂ ਨੂੰ। ਲਓ ਜੀ, ਉੱਡ ਗਿਆ, ਉੱਡ ਗਿਆ ਜਹਾਜ਼। ਇਹ ਬਹੁਤ ਵਧੀਆ, ਮਤਲਬ ਇਹਨਾਂ ਕੋਲ ਮੈਪ ਵਗੈਰਾ ਹੁੰਦਾ ਵਾ ਕਿ ਕਿੱਥੇ ਐਮਰਜੈਂਸੀ ਸਾਨੂੰ ਲੋੜ ਆ। ਤੇ ਚਲੋ, ਚਲੇ ਗਏ ਫਿਰ। ਚਲੋ ਚੰਗੀ ਗੱਲ ਆ, ਸੁਰੱਖਿਆ ਆਪਣੀ ਆਪਣੀ ਕਰਨੀ ਚਾਹੀਦੀ ਆ।